ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਸਾਬਕਾ ਪ੍ਰਧਾਨ ਮੰਤਰੀ manmohan singh ਨੇ ਪੰਜਾਬ ਦੇ ਵੋਟਰਾਂ ਨੂੰ ਪੱਤਰ ਲਿਖ ਕੇ ਅਪੀਲ ਕੀਤੀ ਹੈ। ਤਿੰਨ ਪੇਜ ਦੇ ਲੈਟਰ ਦੇ ਵਿੱਚ manmohan singh ਨੇ ਪ੍ਰਧਾਨ ਮੰਤਰੀ narendra modi ਦੀ ਸਖਤ ਆਲੋਚਨਾ ਕੀਤੀ ਅਤੇ congress ਨੂੰ ਵੋਟ ਦੇਣ ਦੀ ਅਪੀਲ ਕੀਤੀ ਹੈ। ਇਸ ਦੌਰਾਨ ਸਾਬਕਾ ਪੀਐਮ ਨੇ ਆਖਿਆ ਕਿ ਮੋਦੀ ਨੇ ਚੋਣਾਂ ਦਰਮਿਆਨ ਹੇਟ ਸਪੀਚ ਦਾ ਸਭ ਤੋਂ ਘਿਨਾਉਣਾ ਤਰੀਕਾ ਅਪਣਾਇਆ। ਬੋਲੇ, ਮੋਦੀ ਪ੍ਰਧਾਨ ਮੰਤਰੀ ਅਹੁਦੇ ਦੀ ਗਰਿਮਾ ਅਤੇ ਗੰਭੀਰਤਾ ਨੂੰ ਘੱਟ ਕਰਨ ਵਾਲੇ ਪ੍ਰਧਾਨ ਮੰਤਰੀ ਹਨ। mukesh ambani ਦੇ ਛੋਟੇ ਬੇਟੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਸ਼ਾਦੀ ਬਾਰਾਂ ਜੁਲਾਈ ਨੂੰ ਹੋਏਗੀ। ਵਿਆਹ ਦੇ ਸਾਰੇ ਫੰਕਸ਼ਨ ਮੁੰਬਈ ਸਥਿਤ ਜੀਓ ਵਰਲਡ ਸੈਂਟਰ ਦੇ ਵਿੱਚ ਹੋਣਗੇ। ਵਿਆਹ ਦੇ ਫੰਕਸ਼ਨ ਤਿੰਨ ਦਿਨ ਤੱਕ ਚੱਲਣਗੇ। ਬਾਰਾਂ ਜੁਲਾਈ ਨੂੰ ਸ਼ਾਦੀ ਹੋਵੇਗੀ, ਤੇਰਾਂ ਜੁਲਾਈ ਨੂੰ ਸ਼ੁਭ ਆਸ਼ੀਰਵਾਦ ਦਾ ਪ੍ਰੋਗਰਾਮ ਹੋਵੇਗਾ ਅਤੇ ਚੌਦਾਂ ਜੁਲਾਈ ਨੂੰ ਰਿਸੈਪਸ਼ਨ ਰੱਖਿਆ ਗਿਆ। ਮੀਡੀਆ ਰਿਪੋਰਟ ਦੇ ਵਿੱਚ ਪਹਿਲਾਂ ਆਖਿਆ ਜਾ ਰਿਹਾ ਸੀ ਕਿ ਇਹ ਸ਼ਾਦੀ ਲੰਡਨ ਦੇ ਲਗਜ਼ਰੀ ਹੋਟਲ ਸਟੋਕ ਪਾਰਕ ਦੇ ਵਿੱਚ ਹੋਵੇਗੀ। ਟੀ ਟਵੰਟੀ ਵਰਲਡ ਕੱਪ ਦੇ ਵਿੱਚ ਭਾਰਤ ਪਾਕਿਸਤਾਨ ਮੁਕਾਬਲੇ ਦੌਰਾਨ ਅੱਤਵਾਦੀ ਹਮਲੇ ਦੀ ਦਿੱਤੀ ਗਈ ਧਮਕੀ। ਇਹ ਮੈਚ ਨੌਂ ਜੂਨ ਨੂੰ ਨਿਊਯਾਰਕ ਦੇ ਵਿੱਚ ਆਈਸਨਹੋਵਰ ਪਾਰਕ ਦੇ ਵਿੱਚ ਬਣੇ ਨਸਾਊ ਕਾਉਂਟੀ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ। ਖਤਰੇ ਨੂੰ ਦੇਖਦੇ ਹੋਇਆਂ ਪ੍ਰਸ਼ਾਸਨ ਨੇ ਸ਼ਹਿਰ ਦੀ ਸੁਰੱਖਿਆ ਪੂਰਨ ਰੂਪ ਦੇ ਨਾਲ ਵਧਾ ਦਿੱਤੀ ਹੈ। ਅੱਤਵਾਦੀ ਸੰਗਠਨ I S I S ਖੋਰਾਸਨ ਨੇ ਵੀਡੀਓ ਜਾਰੀ ਕਰਕੇ ਆਪਣੇ ਹਮਲਾਵਰਾਂ ਤੋਂ ਲੋਨ ਵੁਲਫ ਅਟੈਕ ਕਰਨ ਦੀ ਦਿੱਤੀ ਹੈ ਧਮਕੀ। ਭਾਰਤ ਪਾਕਿਸਤਾਨ ਬਾਰਡਰ ਤੇ ਬਸੇ ਬਾੜਮੇਰ ਅਤੇ ਜੈਸਲਮੇਰ ਦੁਨੀਆ ਦੇ ਗਰਮੀ ਦੇ ਨਕਸ਼ੇ ਤੇ ਨਾਮ ਇਹਨਾਂ ਦਿਨਾਂ ਸਭ ਤੋਂ ਜ਼ਿਆਦਾ ਤਪ ਰਹੇ ਹਨ। ਸਵੇਰੇ ਹੁੰਦਿਆਂ ਦੇ ਨਾਲ ਹੀ ਸੂਰਜ ਦੇ ਅੱਗ ਉਗਲਣ ਦਾ ਦੌਰ ਇੱਥੇ ਸ਼ੁਰੂ ਹੋ ਜਾਂਦਾ। ਦੁਪਹਿਰ ਦੇ ਵਿੱਚ ਹਾਲ ਇੱਥੇ ਕਰਫਿਊ ਜੈਸਾ ਜਾਪਦਾ। ਰਾਸਤੇ, ਗਲੀਆਂ ਅਤੇ ਹਾਈਵੇ ਸਭ ਕੁਝ ਸੁਨਸਾਨ ਦਿਖਾਈ ਦਿੰਦਾ। ਗਰਮੀ ਇੰਨੀ ਜ਼ਿਆਦਾ ਹੈ ਕਿ ਤਾਪਮਾਪੀ ਵੀ ਨਾਪ ਨਹੀਂ ਪਾ ਰਹੇ ਹਨ। ਉੱਤਰ ਭਾਰਤ ਵਿੱਚ ਭਿਆਨਕ ਗਰਮੀ ਦੇ ਵਿੱਚ ਨੋਇਡਾ ਦੇ ਇੱਕ ਹਾਈ ਬਿਲਡਿੰਗ ਫਲੈਟ ਦੇ ਵਿੱਚ ਏਸੀ ਬਲਾਸਟ ਦੇ ਬਾਅਦ ਲੱਗੀ ਭਿਆਨਕ ਅੱਗ। ਸੈਕਟਰ ਸੌ ਸਥਿਤ ਲੋਟਸ ਬਲੂ ਬਰਡ ਸੁਸਾਇਟੀ ਦੇ ਵਿੱਚ ਧਮਾਕੇ ਦੇ ਬਾਅਦ ਭਿਆਨਕ ਅੱਗ ਲੱਗਣ ਦੀ ਸੂਚਨਾ ਮਿਲੀ। ਏਸੀ ਦੇ ਵਿੱਚ ਹੋਏ ਧਮਾਕੇ ਦੇ ਬਾਅਦ ਪੂਰਾ ਫਲੈਟ ਅੱਗ ਦੀ ਲਪੇਟਾਂ ਦੇ ਵਿੱਚ ਘਿਰ ਗਿਆ। ਦੇਖਦੇ ਹੀ ਦੇਖਦੇ ਅੱਗ ਦੂਸਰੇ ਫਲੈਟਾਂ ਤੱਕ ਵੀ ਫੈਲ ਗਈ ਅਤੇ ਧੂੰਏਂ ਦੇ ਨਾਲ ਆਸ-ਪਾਸ ਦੀ ਇਮਾਰਤਾਂ ਨੂੰ ਵੀ ਪਹੁੰਚਿਆ ਭਾਰੀ ਨੁਕਸਾਨ। ਕੇਂਦਰ ਸਰਕਾਰ ਨੇ ਪੱਛਮੀ ਬੰਗਾਲ ਦੇ ਵਿੱਚ ਨਾਗਰਿਕਤਾ ਸੰਸ਼ੋਧਨ ਕਾਨੂੰਨ ਸੀ ਏ ਏ ਦੇ ਤਹਿਤ ਨਾਗਰਿਕਤਾ ਦੇਣਾ ਸ਼ੁਰੂ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਦੇ ਮੁਤਾਬਿਕ ਪੱਛਮੀ ਬੰਗਾਲ ਸੂਬੇ ਦੇ ਵਿੱਚ ਹੁਣ ਸੀ ਏ ਏ ਦੇ ਤਹਿਤ ਨਾਗਰਿਕਤਾ ਪ੍ਰਮਾਣ ਪੱਤਰ ਦੇਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਇਸ ਪ੍ਰਕਾਰ ਹਰਿਆਣਾ ਅਤੇ ਉੱਤਰਾਖੰਡ ਸੂਬਿਆਂ ਦੀ ਅਧਿਕਾਰਿਤ ਸਮਿਤੀਆਂ ਨੇ ਨਾਗਰਿਕ ਸੰਸ਼ੋਧਨ ਅਧੀਨਿਯਮ ਵੀਹ ਸੌ ਚੌਵੀ ਦੇ ਤਹਿਤ ਆਪਣੇ ਆਪਣੇ ਸੂਬਿਆਂ ਦੇ ਵਿੱਚ ਆਵੇਦਕਾਂ ਨੂੰ ਦਿੱਤੀ ਜਾ ਚੁੱਕੀ ਹੈ ਨਾਗਰਿਕਤਾ। ਹਰਿਆਣਾ ਦੇ ਵਿੱਚ ਨੌ ਤਪਾ ਦੇ ਛੇਵੇਂ ਦਿਨ ਭਿਆਨਕ ਗਰਮੀ ਦਾ ਦੌਰ ਲਗਾਤਾਰ ਹੈ ਜਾਰੀ। ਸੂਬੇ ਦੇ ਦਸ ਜ਼ਿਲ੍ਹੇ ਅਜਿਹੇ ਹਨ ਜਿੱਥੇ ਦਿਨ ਦਾ ਤਾਪਮਾਨ ਸਭ ਤੋਂ ਜ਼ਿਆਦਾ ਅੜਤਾਲੀ ਤੋਂ ਵੀ ਕ੍ਰੋਸ ਕਰਦਾ ਜਾ ਰਿਹਾ ਹੈ। ਹਾਲਾਂਕਿ ਅੱਜ ਅਤੇ ਭਲਕੇ ਹਿੱਸਿਆਂ ਦੇ ਵਿੱਚ ਬੂੰਦਾਬਾਂਦੀ ਦੇ ਆਸਾਰ ਦੱਸੇ ਗਏ ਹਨ, ਜਿਸ ਦੇ ਨਾਲ ਲੂ ਅਤੇ ਤਪਦੀ ਗਰਮੀ ਦੇ ਵਿੱਚ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ। ਮੌਸਮ ਦੇ ਵਿੱਚ ਇਸ ਬਦਲਾਅ ਤੋਂ ਦਿਨ ਦੇ ਸਭ ਤੋਂ ਜ਼ਿਆਦਾ ਤਾਪਮਾਨ ਦੇ ਵਿੱਚ ਦੋ ਤੋਂ ਚਾਰ ਡਿਗਰੀ ਦੀ ਗਿਰਾਵਟ ਆਵੇਗੀ।
ਹਰਿਆਣਾ ਦੇ ਵਿੱਚ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੇ ਭਾਜਪਾ ਆਗੂਆਂ ਦੁਆਰਾ ਕਰਮਚਾਰੀਆਂ ਅਤੇ ਅਧਿਕਾਰੀਆਂ ਨੂੰ ਧਮਕੀ ਦੇਣ ਦਾ ਮਾਮਲਾ ਤੂਲ ਪਕੜਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਕਰਮਚਾਰੀਆਂ ਨੇ ਨਾਰਾਜ਼ਗੀ ਜਤਾਈ ਹੈ। ਪੈਨਸ਼ਨ ਬਹਾਲੀ ਸੰਘਰਸ਼ ਸਮਿਤੀ ਪੀ ਬੀ ਐਸ ਐਸ ਦੇ ਸੂਬਾ ਸਕੱਤਰ ਵਿਜੇਂਦਰ ਧਾਰੀਵਾਲ ਨੇ ਇਸ ਨੂੰ ਆਚਾਰ ਸੰਹਿਤਾ ਦਾ ਉਲੰਘਣ ਦੱਸਿਆ। ਇਸ ਦੀ ਸ਼ਿਕਾਇਤ ਭਾਰਤੀ ਚੋਣ ਆਯੋਗ ਨੂੰ ਦਿੱਤੀ ਗਈ ਹੈ। ਪ੍ਰਧਾਨ ਮੰਤਰੀ narendra modi ਨੇ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀ ਆਖਰੀ rally ਨੂੰ ਸੰਬੋਧਿਤ ਕੀਤਾ। ਇਹ ਫਤਿਹ rally ਪੰਜਾਬ ਦੇ ਹੁਸ਼ਿਆਰਪੁਰ ਵਿੱਚ ਸੰਪੰਨ ਹੋਈ। ਪ੍ਰਧਾਨ ਮੰਤਰੀ ਨੇ ਇੰਡੀਆ ਗੱਠਜੋੜ ਅਤੇ ਆਮ ਆਦਮੀ ਪਾਰਟੀ ਤੇ ਸਾਧੇ ਜੰਮ ਕੇ ਨਿਸ਼ਾਨੇ। ਉਹਨਾਂ ਨੇ ਆਖਿਆ ਕਿ ਇੰਡੀ ਗਠਬੰਧਨ ਵਾਲੇ ਮੇਰਾ ਮੂੰਹ ਨਾ ਖੁਲਵਾਉਣ, ਸੱਤ ਪੀੜ੍ਹੀਆਂ ਦੇ ਪਾਪ ਕੱਢ ਕੇ ਰੱਖ ਦਊਂਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਈਡੀ ਗਠਬੰਧਨ ਵਾਲੇ ਵੀਰਾਂ ਦਾ ਅਪਮਾਨ ਕਰਦੇ ਹਨ। ਗੁਰਦਾਸਪੁਰ ਲੋਕ ਸਭਾ ਸੀਟ ਦੇ ਤਹਿਤ ਫਤਿਹਗੜ੍ਹ ਚੂੜੀਆਂ ਦੇ ਵਿੱਚ ਚੋਣ ਜਾਬਤਾ ਨੂੰ ਸਹੀ ਢੰਗ ਦੇ ਨਾਲ ਲਾਗੂ ਨਹੀਂ ਕਰਨ ਵਾਲੇ ਫਤਿਹਗੜ੍ਹ ਚੂੜੀਆਂ ਦੇ ਬੀਡੀਪੀਓ, ਬਲਾਕ ਵਿਕਾਸ ਅਤੇ ਪੰਚਾਇਤ ਅਧਿਕਾਰੀ ਸਣੇ ਛੇ ਅਧਿਕਾਰੀਆਂ ਨੂੰ ਜ਼ਿਲ੍ਹਾ ਨਿਰਵਾਚਨ ਅਧਿਕਾਰੀ ਨੇ ਮੁਅੱਤਲ ਕਰ ਦਿੱਤਾ ਹੈ। ਚੋਣ ਜਾਬਤਾ ਦੇ ਉਲੰਘਣ ਦੀ ਸ਼ਿਕਾਇਤਾਂ ਮਿਲਣ ਦੇ ਬਾਅਦ ਗੁਰਦਾਸਪੁਰ ਦੇ ਰਿਟਰਨਿੰਗ ਆਫੀਸਰ ਦੁਆਰਾ ਸਾਰੇ ਗ੍ਰਾਮ ਰੋਜ਼ਗਾਰ ਅਧਿਕਾਰੀਆਂ ਨੂੰ ਤਤਕਾਲ ਪ੍ਰਭਾਵ ਦੇ ਨਾਲ ਮੁਅੱਤਲ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਹਨ। ਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।